ਸਮਸਕ ਪ੍ਰਾਈਮ ਨਿਊਜ਼ ਚੈਨਲ ਤੇ ਆਪ ਸਭ ਦਾ ਸਵਾਗਤ ਹੈ ਪੰਜਾਬ ਸਰਕਾਰ ਮਨੋਯੁਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਪੁਲਿਸ ਲਗਾਤਾਰ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ ਜਿਸ ਦੇ ਚਲਦੇ ਅੰਮ੍ਰਿਤਸਰ ਸੀਆਈਏ ਸਟਾਫ ਟੂ ਰਵੀ ਕੁਮਾਰ ਅਤੇ ਏਐਸਆਈ ਕਮਲਜੀਤ ਸਿੰਘ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਦੋ ਨਸ਼ਾ ਤਸਕਰ ਜੋ ਕਿ ਚਾਰਖੰਡ ਤੋਂ ਨਸ਼ਾ ਦੀ ਵੱਡੀ ਖੇਪ ਨੂੰ ਲਿਆ ਕੇ ਅੰਮ੍ਰਿਤਸਰ ਦੇ ਵਿੱਚ ਉਸ ਦੀ ਤਸਕਰੀ ਕਰ ਰਹੇ ਸਨ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਇਸ ਦੀ ਜਾਣਕਾਰੀ ACP ਹਰਮਿੰਦਰ ਸਿੰਘ ਸੰਧੂ ਵੱਲੋਂ ਦਿੰਦਿਆਂ ਦੱਸਿਆ ਕਿ ਸਤਨਾਮ ਸਿੰਘ ਉਰਫ਼ ਸਤਾ ਅਤੇ ਅਮਨਦੀਪ ਸਿੰਘ ਨਾਂ ਦੇ ਵਿਅਕਤੀਆਂ ਨੂੰ 2 ਕਿਲੋ ਹਫੀਮ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਦੇ ਪਾਸੋਂ ਮੌਕੇ ਤੇ 4,70,000 ਦੀ ਡਰੱਗਸ ਮਨੀ ਬਰਾਮਦ ਕੀਤੀ ਗਈ ਹੈ। ਇਸ ਮਾਮਲੇ ਸੰਬੰਧੀ ACP ਹਰਮਿੰਦਰ ਸਿੰਘ ਸੰਧੂ ਵੱਲੋਂ ਹੋਰ ਜਾਣਕਾਰੀ ਸਾਂਝੀ ਕਰਦਿਆਂ ਕਿਹਾ ਜਿਵੇਂ ਕਿ ਆਪ ਜੀ ਨੂੰ ਪਤਾ ਕਿ ਪੰਜਾਬ ਸਰਕਾਰ ਦਾ ਪੰਜਾਬ ਪੁਲਿਸ ਦਾ ਸੰਕਲਪ ਪਿਆ ਜੁੱਧ ਨਸ਼ਿਆਂ ਵਿਰੁੱਧ ਉਸ ਦੀ ਪੂਰਤੀ ਵਾਸਤੇ ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਨੇ ਸਰਦਾਰ ਗੁਰਪ੍ਰੀਤ ਸਿੰਘ ਪੁਲੜ ਉਹਨਾਂ ਵੱਲੋਂ ਸਾਨੂੰ ਹਦਾਇਤਾਂ ਨੇ ਕਿ ਜਿਹੜੀ ਨਸ਼ਿਆਂ ਵਿਰੋਧ ਜੰਗ ਜਿਹੜੀ ਆ ਉਹ ਹੋਰ ਤੇਜ਼ ਕੀਤੀ ਜਾਵੇ ਉਸ ਦੇ ਵਾਸਤੇ ਸਾਡੇ CIA 2 SI ਰਵੀ ਕੁਮਾਰ ਤੇ ਉਹਨਾਂ ਦੀ ਜੀਵਨੋਂ ਬਹੁਤ ਅੱਛਾ ਕੰਮ ਕੀਤਾ ਵਾ ਜੋ ਉਹਨਾਂ ਨੇ ਦੋ ਦੋਸ਼ੀ ਸਤਨਾਮ ਸਿੰਘ ਸੱਤਾ ਤੇ ਅਮਨਦੀਪ ਸਿੰਘ ਇਹ ਗ੍ਰਿਫਤਾਰ ਕੀਤੇ ਆ ਇਹਨਾਂ ਪਾਸੋਂ 2 ਕਿਲੋ ਹੀਮ ਬਰਾਮਦ ਹੋਈ ਆ ਤੇ 470000 ਡਰੱਗ ਮਨੀ ਜੋ ਇਹਨਾਂ ਨੇ ਨਸ਼ਾ ਵੇਚ ਕੇ ਇਕੱਠੀ ਕੀਤੀ ਸੀ ਉਹ ਵੀ ਬਰਾਮਦ ਹੋਈ ਆ ਇਸ ਸਬੰਧੀ ਮੁਕਦਮਾ ਨੰਬਰ 35 ਥਾਣੇ ਸੀਟੀ ਜੇਂਦਰ ਦਰਜ ਕੀਤਾ ਵਾ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਤੇ ਪੇਸ਼ ਅਦਾਲਤ ਕੀਤਾ ਗਿਆ ਇਹਨਾਂ ਦੇ ਜਿਹੜੇ ਫਾਰਵਰਡ ਤੇ ਬੈਕਵਰਡ ਲਿੰਕ ਨੇ ਉਹਨਾਂ ਦੀ ਅਸੀਂ ਤਸਕੀਰ ਕਰ ਰਹੇ ਹਾਂ ਕਿ ਕਿੱਥੋਂ ਇਹ ਲੈ ਕੇ ਆਉਂਦੇ ਸੀ ਤੇ ਗਾੜੀ ਇਹਨਾਂ ਨੇ ਕਿਹਨਾਂ ਨੂੰ ਇਹ ਫੀਲ ਵੇਚੀ ਸੀ ਸਰ ਬੈਕਗ੍ਰਾਉਂਡ ਕੀ ਹੈ ਬੈਕਗ੍ਰਾਉਂਡ ਜਿਹੜਾ ਸਤਨਾਮ ਸਿੰਘ ਹੈ ਜੀ ਅਤੇ ਪਹਿਲਾਂ ਵੀ ਕੀਨ ਦਾ ਪਰਚਾ ਦਰਜਾ ਜੋ ਰਿਸਮੈਤ ਆ ਤੇ ਜਿਹੜਾ ਅਮਨਦੀਪ ਸਿੰਘ ਆ ਇਹ ਆਪਣਾ ਕਾਰੋਬਾਰ ਕਰਦਾ ਕਿੰਨੀ ਐ ਸਰ ਇਹ ਸਤਨਾਮ ਸਿੰਘ ਦੀ ਉਮਰ ਕਰੀਬ 50 ਸਾਲ ਆ ਤੇ ਜਿਹੜਾ ਅਮਨਦੀਪ ਆ ਇਹ ਘੱਟ ਉਮਰ ਦਾ ਸਰ ਜਿੱਦਾਂ ਸਰਕਾਰ ਦੇ ਹੈਗਾ ਕਿ ਨਸ਼ੇ ਨੂੰ ਖਤਮ ਕਰਨਾ ਹੈ ਜਿਹੜੇ ਬਾਜ਼ ਨਹੀਂ ਆ ਰਹੇ ਉਹਨਾਂ ਨੂੰ ਕੀ ਮੈਸੇਜ ਦੇਣਾ ਬਾਜ਼ ਨਹੀਂ ਉਹ ਜਾਣ ਤੇ ਜੀ ਕਾਨੂੰਨ ਦਾ ਸਾਹਮਣਾ ਕਰਨ ਲਈ ਤਿਆਰ ਹੋਣ ਜਾਂ ਉਹ ਸੁਧਰ ਜਾਣ ਇਹ ਲੋਕਾਂ ਦੇ ਜਿਹੜੇ ਨੌਜਵਾਨ ਬੱਚੇ ਉਹਨਾਂ ਦੀ ਜ਼ਿੰਦਗੀ ਬਰਬਾਦ ਨਾ ਕਰ। ਸਰ ਹੁਣ ਕੀ ਕਾਰਵਾਈ ਕੀਤੀ ਜਮਾ? ਇਹਨਾਂ ਦੋਆਂ ਤੇ ਜੀ ਕੇਸ ਦਰਜ ਕੀਤਾ ਵਾ। ਔਰ ਇਹਨਾਂ ਨੂੰ ਅਦਾਲਤ ਕੀਤਾ ਵਾ। ਇਹਨਾਂ ਤੇ ਮੁਕੱਦਮਾ ਚਲੇਗਾ। ਜਿਸ ਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਵਾਈ ਜਾ ਸਕੇ। ਸਰ ਪਤਾ ਲੱਗ ਸਕਿਆ ਜੀ ਇਹ ਪੀਨ ਕਿੱਥੋਂ ਲਿਆਉਂਦੇ ਸੀ ਇਹ? ਇਹ ਜੋ ਪਤਾ ਲੱਗਾ ਕਿ ਇਹ ਝਾਰਖੰਡ ਤੋਂ ਲੈ ਕੇ ਆਉਂਦੇ ਸੀ। ਫਿਰ ਵੀ ਅਸੀਂ ਇਹਦੀ ਥੋਰੋਲੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਰ ਇਹਨਾਂ ਨੇ ਦੱਸਿਆ ਕਿ ਇਹਨਾਂ ਨੂੰ ਅੱਗੇ ਫੜਾਈ ਕਰਦੇ। ਔਰ ਅਸੀਂ ਕਰ ਰਹੇ ਜੀ ਉਹ ਪਾਰਟ ਆਫ ਇਨਵੈਸਟੀਗੇਸ਼ਨ ਸਰ ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ ਇਹ ਹੁਣ ਜਿਹੜਾ ਜੀ ਸੁਨਮ ਸਿੰਘ ਹੈ ਤੇ ਪਹਿਲਾਂ ਵੀ 2 ਸਾਲ ਪਿਲੋ 2.5 ਕਿਲੋ ਟੀਮ ਦਾ ਪਰਚਾ ਦਰਜ ਹੋਇਆ ਸੀ